ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ। ਸਤਿਗੁਰ ਸਾਡੇ ਵਾਸਤੇ ਹੱਡੀਆਂ ਢੇਰ ਕਰਦੇ ਆ। ਹਾਂਜੀ, ਕਿੰਨੀ ਕਿੰਨੀ ਬੰਦਗੀ ਕਰਦੇ ਆ, ਕੀ ਕੁਝ ਉਹ ਕਰਦੇ ਆ ਸਿਰਫ ਸਾਡੇ ਵਾਸਤੇ ਵੀ ਇਹਨਾਂ ਦਾ ਉਧਾਰ ਹੋ ਜਾਣ, ਇਹ ਆਪਣੇ ਘਰ ਪਹੁੰਚ ਸਕਣ। ਹਾਂਜੀ, ਚਾਰ ਯੁੱਗ ਹੋਏ ਸਾਨੂੰ ਇੱਥੇ ਧੱਕੇ ਖਾਂਦਿਆਂ ਨੂੰ। ਹਾਂਜੀ, ਅਤੇ ਜਦੋਂ ਵੀ ਕਮਾਈ ਵਾਲੇ ਮਹਾਂਪੁਰਖ ਆਉਂਦੇ ਆ, ਉਹ ਆ ਕੇ ਸਾਨੂੰ ਸਮਝਾਉਂਦੇ ਆ ਕਿ ਤੁਸੀਂ ਬੰਦਗੀ ਕਰੋ, ਇਹ ਤੁਹਾਡਾ ਦੇਸ਼ ਨਹੀਂ ਹੈਗਾ। ਹਾਂਜੀ, ਅਤੇ ਪਤਾ ਸਾਨੂੰ ਸਾਰਿਆਂ ਨੂੰ ਹੈਗਾ ਕਿ ਸਾਡਾ ਇਹ ਦੇਸ਼ ਨਹੀਂ ਹੈਗਾ। ਜੇ ਸਾਡਾ ਇਹ ਦੇਸ਼ ਹੋਵੇ ਤਾਂ ਫਿਰ ਅਸੀਂ ਇੱਥੇ ਯਾਨੀ ਕਿ ਜਾਈਏ ਹੀ ਨਾ। ਹਾਂਜੀ, ਫਿਰ ਸਾਨੂੰ ਜਾਣ ਦੀ ਕੀ ਲੋੜ ਹੈ, ਕੋਈ ਮਰੇ ਹੀ ਨਾ। ਹਾਂਜੀ, ਕਿਉਂਕਿ ਇੱਥੇ ਜੀਣਾ ਮਰਨਾ ਤਾਂ ਹੀ ਲੱਗਾ ਕਿ ਇਹ ਸਾਡਾ ਦੇਸ਼ ਹੀ ਨਹੀਂ ਹੈਗਾ। ਹਾਂਜੀ, ਮਹਾਰਾਜ ਜੀ ਨੇ, ਤੇਜਾ ਸਿੰਘ ਜੀ ਨੇ ਸਤਸੰਗ ਵਿੱਚ ਕਿਹਾ ਕਿ ਜਿਹੜੇ ਅੰਦਰ ਦੇਸ਼ ਆ, ਉੱਥੇ ਬੜੇ ਬੜੇ ਤਗੜੇ ਸੋਨੇ ਦੇ ਪਹਾੜ ਹੈਗੇ ਆ। ਅਸੀਂ ਇੱਥੇ ਥੋੜ੍ਹੇ ਥੋੜ੍ਹੇ ਸੋਨੇ ਵਾਸਤੇ ਤਰਲੇ ਮਾਰਦੇ ਫਿਰਦੇ ਹਾਂ ਅਤੇ ਸਾਨੂੰ ਬੰਦਗੀ ਕਰਨੀ ਚਾਹੀਦੀ ਹੈ ਅਤੇ ਅੰਦਰ ਦੇ ਨਜ਼ਾਰੇ ਲੈਣੇ ਚਾਹੀਦੇ। ਅਤੇ ਬਾਬਾ ਜੀ ਨੇ ਸਤਸੰਗ ਵਿੱਚ ਕਿਹਾ ਸੀਗਾ ਕਿ ਕਾਣੇ ਗਿੱਲ ਦੀ ਬੀਬੀ ਮਿੰਦੋ ਸੀਗੀ ਅਤੇ ਉਹ ਵੀ ਜਾ ਕੇ ਭਜਨ 'ਤੇ ਬਹਿ ਗਈ ਅਤੇ ਉਹਨੇ ਵੀ ਕਿਹਾ ਕਿ ਸੱਚੇ ਪਾਤਸ਼ਾਹ ਦਇਆ ਕਰੋ ਅਤੇ ਮੈਨੂੰ ਵੀ ਉਹ ਨਜ਼ਾਰਾ ਦਿਖਾਓ ਅੰਦਰ ਦਾ, ਮੈਂ ਵੀ ਵੇਖਣਾ ਚਾਹੁੰਦੀ ਹਾਂ। ਅਤੇ ਆਪਾਂ ਵਿਚਾਰ ਕਰਦੇ ਹਾਂ ਕਿ ਉਹਦੇ ਦਿਲ ਵਿੱਚ ਉਸ ਵੇਲੇ ਕਿੰਨਾ ਪਿਆਰ ਹੋਊਗਾ ਕਿ ਜਿਹਨੇ ਬੇਨਤੀ ਕੀਤੀ ਅਤੇ ਬਾਬਾ ਜੀ ਨੇ ਉਹਨਾਂ ਦੀ ਬੇਨਤੀ ਨੂੰ ਕਬੂਲ ਕੀਤਾ, ਬਾਬਾ ਜੀ ਅੰਦਰ ਹੀ ਲੈ ਗਏ ਉਹਨੂੰ। ਜਦੋਂ ਸਵੇਰੇ ਯਾਨੀ ਕਿ ਦਿਨ ਚੜ੍ਹਿਆ ਅਤੇ ਮਹਾਰਾਜ ਜੀ ਬਾਹਰ ਆਏ ਅਤੇ ਉਹਨਾਂ ਨੇ ਸੇਵਾਦਾਰਾਂ ਕਿਹਾ ਕਿ ਇਹ ਜਿਹੜੀ ਬੀਬੀ ਹੈ ਪੂਰੀ ਹੋ ਗਈ। ਅਤੇ ਡਾਕਟਰ ਕੁਦਰਤੀ ਉੱਥੇ ਆਇਆ ਸੀ ਅਤੇ ਉਹਨੂੰ ਉਹਨਾਂ ਨੇ ਦਿਖਾਇਆ। ਮਹਾਰਾਜ ਜੀ ਨੇ ਕਿਹਾ ਕਿ ਵੇਖੋ ਇਹਨੂੰ, ਅਤੇ ਉਹ ਕਹਿੰਦੇ ਵੀ ਇਹਦੀ ਨਬਜ਼ ਜਿਹੜੀ ਆ ਉਹ ਵੀ ਬੰਦ ਆ ਅਤੇ ਦਿਲ ਦੀ ਧੜਕਣ ਵੀ ਨਹੀਂ ਆ ਰਹੀ, ਇਹ ਬਿਲਕੁਲ ਪੂਰੀ ਹੋ ਗਈ ਹੈ ਜੀ, ਖਤਮ ਹੋ ਗਿਆ ਕੰਮ। ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕੇ ਅਤੇ ਦੋ ਮਿੰਟ ਬਾਅਦ 'ਚ ਕਹਿੰਦੇ ਵੀ ਹੁਣ ਵੇਖੋ। ਅਤੇ ਉਹ ਡਾਕਟਰ ਕਹਿੰਦਾ ਕਿ ਬਾਂਹ ਦੀ ਨਬਜ਼ ਜਿਹੜੀ ਆ ਚੱਲਣ ਡੈ ਪਈ। ਫਿਰ ਪੰਜ ਮਿੰਟ ਭਜਨ 'ਤੇ ਬੈਠੇ, ਅੰਦਰ ਧਿਆਨ ਦਿੱਤਾ, ਤਵੱਜੋ ਕੀਤੀ, ਅੰਦਰ ਕੁਰਸੀ 'ਤੇ ਬੈਠੇ ਅਤੇ ਕਹਿੰਦੇ ਵੀ ਹੁਣ ਵੇਖ ਆਂਦੇ ਜੀ, ਹੁਣ ਦਿਲ ਦੀ ਧੜਕਣ ਵੀ ਆ ਗਈ ਜੀ। ਅਤੇ ਉਹਨਾਂ ਨੇ ਆਵਾਜ਼ ਦਿੱਤੀ ਅਤੇ ਨਹੀਂ ਬੋਲੀ, ਫਿਰ ਆਵਾਜ਼ ਦਿੱਤੀ। ਹਾਂਜੀ, ਥੋੜ੍ਹੀ ਜਿਹੀ ਉੱਚੀ ਆਵਾਜ਼ ਦਿੱਤੀ ਅਤੇ ਉਸ ਵੇਲੇ ਕਹਿੰਦੀ, ਹਾਂਜੀ ਮਹਾਰਾਜ ਜੀ। ਅਤੇ ਮਹਾਰਾਜ ਜੀ ਨੇ ਕਿਹਾ ਕਿ ਇਹਨਾਂ ਨੂੰ ਬਹਾਲ ਦਿਓ। ਬਹਾਲਿਆ ਅਤੇ ਪੁੱਛਿਆ ਕਿ ਤੂੰ ਕਿੱਥੇ ਗਈ ਸਾਂ? ਆਂਦੀ, ਮਹਾਰਾਜ ਜੀ ਤੁਸੀਂ ਵੀ ਨਾਲ ਸੀ। ਆਂਦੇ ਕਿ ਭਾਵੇਂ ਮੈਂ ਨਾਲ ਸੀਗਾ ਵੀ ਇਹ ਜਿਹੜੀ ਰੱਬ ਦੇ ਪਿਆਰੇ ਇੱਥੇ ਬੈਠੇ ਆ, ਇਹਨਾਂ ਥੋੜ੍ਹਾ ਮੰਨਣਾ। ਹਾਂਜੀ, ਅਤੇ ਤੂੰ ਦੱਸ। ਆਂਦੇ ਵੀ ਤੁਸੀਂ ਜਦੋਂ ਰਾਤੀ ਸਤਸੰਗ ਵਿੱਚ ਕਿਹਾ ਸੀਗਾ ਕਿ ਥੋੜ੍ਹੇ ਥੋੜ੍ਹੇ ਸੋਨੇ ਵਾਸਤੇ ਇੱਥੇ ਆਪਾਂ ਲੜਦੇ ਹਾਂ, ਚੀਕਦੇ ਹਾਂ ਅਤੇ ਅੰਦਰ ਸੋਨੇ ਦੇ ਪਹਾੜ ਆ, ਅਤੇ ਮੈਂ ਬੇਨਤੀ ਕੀਤੀ ਕਿ ਮਹਾਰਾਜ ਜੀ ਮੈਨੂੰ ਵੀ ਦਿਖਾਓ, ਅਤੇ ਤੁਸੀਂ ਮੈਨੂੰ ਲੈ ਗਏ। ਅਤੇ ਮਹਾਰਾਜ ਸਾਵਣ ਸਿੰਘ ਜੀ ਆਏ ਅਤੇ ਉਹ ਮੈਨੂੰ ਸੱਚਖੰਡ ਹੀ ਲੈ ਗਏ। ਅਤੇ ਤੁਸੀਂ ਕਿਹਾ ਵੀ ਇਹਦੇ ਕੋਲ ਆਪਾਂ ਜੇ ਕੋਈ ਕੰਮ ਲੈਣਾ ਵਾ, ਅਤੇ ਮਹਾਰਾਜ ਸਾਵਣ ਸਿੰਘ ਜੀ ਨੇ ਕਿਹਾ ਕਿ ਤੁਸੀਂ ਰਹਿਣ ਦਿਓ ਇੱਥੇ ਇਹਨੂੰ। ਆਂਦੇ ਮੈਂ ਮੈਨੂੰ ਮਹਾਰਾਜ ਜੀ ਤੁਸੀਂ ਮਹਾਰਾਜ ਸਾਵਣ ਸਿੰਘ ਨੂੰ ਕਿਹਾ ਵੀ ਨਹੀਂ, ਮੈਂ ਮਹਿੰਦਰ ਨੂੰ ਖੜਨਾ ਵਾ ਅਤੇ ਇਹਨੇ ਉੱਥੇ ਕੋਈ ਕੰਮ ਅਜੇ ਕਰਨੇ ਆ ਜੀ। ਅਤੇ ਤਿੰਨ ਵਾਰੀ ਮਹਾਰਾਜ ਜੀ ਨੇ ਨਾ ਕੀਤੀ ਅਤੇ ਤਿੰਨੇ ਵਾਰੀ ਤੁਸੀਂ ਕਹਿ ਤਾ ਵੀ ਨਹੀਂ ਜੀ ਇਹਨੂੰ ਖੜਨਾ ਵਾ, ਅਤੇ ਮਹਾਰਾਜ ਜੀ ਕਹਿੰਦੇ ਕਹਿੰਦੇ ਵੀ ਚੰਗਾ ਫਿਰ ਲੈ ਜਾ। ਹਾਂਜੀ, ਅਤੇ ਫਿਰ ਤੁਸੀਂ ਨਾਲ ਮੈਨੂੰ ਲੈ ਆਂਦਾ। ਹਾਂਜੀ, ਅਤੇ ਇੱਦਾਂ ਦੇ ਸੰਤ ਮਹਾਂਪੁਰਖ ਕਮਾਈ ਵਾਲੇ, ਹਾਂਜੀ, ਕਿਤੇ ਲੱਖਾਂ 'ਚ ਵਿਰਲੇ ਹੁੰਦੇ ਆ। ਹਾਂਜੀ, ਅਤੇ ਨਾਲੇ ਭਗਤ ਜੀ ਹੋਣਾਂ ਨੇ ਉਦੋਂ ਕਿਹਾ, ਦੋ ਹਜ਼ਾਰ ਗਿਆਰਾਂ ਦਾ ਸਤਸੰਗ ਹੈ। ਹਾਂਜੀ, ਸੰਗਰਾਂਦ ਦਾ ਸਤਸੰਗ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਅਜੇ ਬੀਬੀ ਮਿੰਦੋ ਜਿਹੜੀ ਆ ਹੈਗੀ ਆ ਅਤੇ ਬਟਾਲੇ ਰਹਿੰਦੀ ਹੈ। ਉਦੋਂ ਦੀ ਗੱਲ ਆ। ਹਾਂਜੀ, ਜਦੋਂ ਉਹਨਾਂ ਦਾ ਸਤਸੰਗ ਕੀਤਾ ਸੀ ਅਤੇ ਲਾਸਟ ਸਤਸੰਗ ਹੀ ਬਟਾਲੇ ਵਾਲੇ ਬਾਬਾ ਜੀ ਦਾ। ਮੁੜ ਕੇ ਸਾਡੇ ਕੋਈ ਕਰਮ ਇਸ ਤਰ੍ਹਾਂ ਦੇ ਆ ਗਏ ਮਾੜੇ ਕਿ ਅਸੀਂ ਮੁੜ ਕੇ ਉਹਨਾਂ ਦੇ ਦਰਸ਼ਨ ਨਹੀਂ ਕਰ ਸਕੇ। ਹਾਂਜੀ, ਦਰਸ਼ਨ ਚਲੋ ਸੰਗਤ ਨੇ ਕੀਤੇ ਹੀ ਹੋਣਗੇ ਥੋੜ੍ਹੇ ਬਹੁਤੇ ਜਿਹੜੇ ਲਾਗੇ ਹੀ ਜਾਂ ਜਾਂਦੇ ਰਹੇ ਆ। ਬਾਕੀ ਉਹ ਸਤਸੰਗ ਉਹਨਾਂ ਨੇ ਲਾਸਟ ਕੀਤਾ ਨਾ, ਬਾਅਦ 'ਚ ਡੇਰੇ ਹੀ ਹੋਇਆ। ਅਤੇ ਸੱਚੇ ਪਾਤਸ਼ਾਹ ਸੰਗਤ 'ਤੇ ਦਇਆ ਕਰੇ ਅਤੇ ਸੰਗਤ ਨੂੰ ਬਲ ਬਖਸ਼ੇ ਕਿ ਉਹ ਭਜਨ ਸਿਮਰਨ ਕਰ ਸਕਣ ਅਤੇ ਸਾਨੂੰ ਮੌਕਾ ਇਹੋ ਜਿਹਾ ਮਿਲਿਆ ਕਿ ਅਸੀਂ ਆਪਣੇ ਮਾਲਕ ਦੇ ਫੇਰ ਦਰਸ਼ਨ ਕਰ ਸਕੀਏ। ਹਾਂਜੀ, ਅਤੇ ਉਹਨਾਂ ਦੀ ਦਇਆ ਹੋਊਗੀ ਤਾਂ ਫਿਰ ਹੀ ਉਹਨਾਂ ਦੇ ਦਰਸ਼ਨ ਕਰ ਸਕਦੇ। ਬੜੇ ਪੂਰਨ ਭਾਗ ਹੋਣ ਅਤੇ ਜਿਹੜੇ ਮਹਾਂਪੁਰਖ ਇਸ ਸੰਸਾਰ ਤੋਂ ਜਾਂਦੇ ਆ, ਮੁੜ ਕੇ ਅਸੀਂ ਹਰ ਕੋਈ ਇਹੋ ਸੋਚਦੇ ਹਾਂ ਕਿ ਮੁੜ ਕੇ ਪਤਾ ਨਹੀਂ ਸਾਨੂੰ ਮਿਲਣੇ ਆ ਕਿ ਨਹੀਂ ਮਿਲਣੇ, ਅਤੇ ਜੇ ਮਿਲ ਵੀ ਪੈਣ ਤਾਂ ਸਾਨੂੰ ਕੀ ਪਤਾ ਲੱਗਦਾ। ਹਾਂਜੀ, ਸਾਨੂੰ ਕੋਈ ਪਤਾ ਨਹੀਂ ਲੱਗਦਾ। ਹਾਂਜੀ, ਵੀ ਉਹੀ ਮਹਾਂਪੁਰਖ ਹੈਗੇ। ਅਤੇ ਸੰਤ ਮਹਾਂਪੁਰਖ ਜਿੰਨੇ ਵੀ ਸੰਸਾਰ 'ਤੇ ਆਏ ਆ, ਆਪਣਾ ਕੰਮ ਕਰਕੇ ਚਲ ਜਾਂਦੇ ਰਹੇ ਆ, ਅਤੇ ਸਾਨੂੰ ਇਸ ਚੀਜ਼ ਦਾ ਕੀ ਪਤਾ ਕਿ ਬਦਲ ਬਦਲ ਕੇ ਉਹੀ ਨਹੀਂ ਆ ਰਹੇ। ਹਾਂਜੀ, ਜਿਹੜੇ ਪਿੱਛੇ ਮਹਾਂਪੁਰਖ ਹੋ ਗਏ ਆ। ਹਾਂਜੀ, ਅਤੇ ਉਹ ਕਿਉਂਕਿ ਸਾਡੀ ਉਹ ਅੱਖ ਨਹੀਂ ਵੇਖਣ ਵਾਲੀ ਹੈਗੀ, ਸਾਡੀ ਇੰਨੀ ਕਮਾਈ ਨਹੀਂ ਹੁੰਦੀ ਵੀ ਅਸੀਂ ਵੇਖ ਸਕੀਏ। ਹਾਂਜੀ, ਅਤੇ ਜਿਹੜੇ ਮਾਲਕ ਦੀ ਭਗਤੀ ਕਰਦੇ ਆ, ਉਹਨਾਂ ਨਾਲ ਪਿਆਰ ਕਰਦੇ ਆ, ਹਾਂਜੀ, ਅਤੇ ਉਹ ਹੋ ਸਕਦਾ ਵੇਖ ਵੀ ਲੈਂਦੇ ਹੋਣ। ਹਾਂਜੀ, ਹੋ ਸਕਦਾ ਕਿ ਉਹਨਾਂ ਨੂੰ ਅੰਦਰੋਂ ਦਰਸ਼ਨ ਹੁੰਦੇ ਵੀ ਹੋਣ, ਅਤੇ ਜੇ ਅੰਦਰੋਂ ਦਰਸ਼ਨ ਹੁੰਦੇ ਵੀ ਹੋਣਗੇ ਤਾਂ ਉਹ ਕਿਸੇ ਨੂੰ ਦੱਸ ਨਹੀਂ ਸਕਦੇ। ਹਾਂਜੀ, ਦੱਸਣਗੇ ਵੀ ਕੀ, ਜੇ ਕਿਸੇ ਨੂੰ ਕੋਈ ਦੱਸ ਦਊਗਾ ਤਾਂ ਕਿਹੜਾ ਕਿਸੇ ਨੇ ਕੋਈ ਮੰਨਣਾ ਵਾ। ਹਾਂਜੀ, ਉਹਨਾਂ ਨੂੰ ਆਪਣੀ ਮਰਿਆਦਾ 'ਚ ਰਹਿਣਾ ਪੈਂਦਾ। ਜਿਨ੍ਹਾਂ ਦੇ ਪਾਸ ਉਹ ਦੌਲਤ ਹੁੰਦੀ ਆ, ਉਹਨਾਂ ਨੂੰ ਉਸ ਮਰਿਆਦਾ 'ਚ ਰਹਿਣਾ ਪੈਂਦਾ। ਹਾਂਜੀ, ਜਿੰਨੇ ਵੀ ਮਹਾਂਪੁਰਖ ਇੱਥੇ ਆਏ ਆ, ਸਾਰਿਆਂ ਨੇ ਉਹ ਹੋਕਾ ਦਿੱਤਾ ਵਾ ਕਿ ਤੁਸੀਂ ਆਪਣਾ ਜੀਵਨ ਸਫਲ ਬਣਾ ਲਓ, ਭਜਨ ਸਿਮਰਨ ਕਰੋ। ਹਾਂਜੀ, ਕਿਉਂਕਿ ਇਹਦੇ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ, ਬੰਦਗੀ ਤੋਂ ਬਗੈਰ। ਹਾਂਜੀ, ਅਤੇ ਲੱਖਾਂ ਦੇ ਵਿੱਚੋਂ ਕੁਝ ਜੀਵ ਹੁੰਦੇ ਆ ਕਿ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਆਖੇ ਲੱਗਦੇ ਆ, ਅਤੇ ਕੋਈ ਵਿਰਲਾ ਸੂਰਮਾ ਨਿਕਲਦਾ ਵਾ, ਜ਼ਿਆਦਾ ਨਹੀਂ ਨਿਕਲਦੇ। ਹਾਂਜੀ, ਜਦੋਂ ਸੰਤ ਮਹਾਂਪੁਰਖ ਟਰਾਈ ਲੈਂਦੇ ਆ ਅਤੇ ਉਦੋਂ ਅਸੀਂ ਸਾਰੇ ਫੇਲ ਹੋ ਜਾਂਦੇ ਹਾਂ। ਹਾਂਜੀ, ਅਤੇ ਉਹੋ ਹੀ ਨਿਕਲਦਾ ਵਾ ਕਿ ਜਿਹੜਾ ਉਹਦੇ ਨਾਲ, ਸਤਿਗੁਰ ਦੇ ਨਾਲ ਬਿਲਕੁਲ ਸੱਚਾ ਪਿਆਰ ਹੁੰਦਾ ਵਾ, ਉਹ ਫਿਰ ਕਾਮਯਾਬ ਹੋ ਜਾਂਦਾ। ਹਾਂਜੀ, ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।